ਲੁਧਿਆਣੇ ਤੇ ਪਹਿਲਾਂ ਆਉਂਦੇ ਆ ਪਹਿਲਾਂ, ਕਿਉਂਕਿ ਲੁਧਿਆਣਾ ਬੜਾ ਇੰਪੋਰਟੈਂਟ ਇਸ ਕਰਕੇ ਵੀ ਹੈ, ਇੱਕ ਤਾਂ ਪੰਜਾਬ ਦਾ ਸੈਂਟਰ ਹੈ, ਦਿਲ ਧੜਕਦਾ ਉੱਥੋਂ ਪੰਜਾਬ ਦਾ। ਉੱਥੇ ਇਸ ਵਾਰੀ ਉਮੀਦਵਾਰਾਂ ਦਾ ਵੀ ਬੜਾ ਦਿਲ ਧੜਕਿਆ, ਉੱਥੋਂ ਵੀ ਕਈ ਤਰ੍ਹਾਂ ਦੀਆਂ ਆਡੀਓ, ਹੋਰ ਬਹੁਤ ਕੁਝ, ਰਵਨੀਤ ਬਿੱਟੂ, ਰਾਜਾ ਵੜਿੰਗ, ਗਤੀਵਿਧੀਆਂ, ਬਹੁਤ ਕੁਝ ਦੇਖਣ ਨੂੰ ਉੱਥੇ ਮਿਲਦਾ ਰਿਹਾ। ਹਾਲਾਂਕਿ ਪਰਾਸ਼ਰ ਪੱਪੀ ਤੇ ਇਹ ਵੀ ਕਹਿੰਦੇ ਰਹੇ ਕਿ ਮੇਰਾ ਨਾਮ ਹੀ ਪੱਪੀ ਹੈ ਤੇ ਮੈਨੂੰ ਲੋਕਾਂ ਨੇ ਪਿਆਰ ਬਹੁਤ ਦੇਣਾ। ਇਹ ਵੀ ਤਰ੍ਹਾਂ ਦੀਆਂ ਗੱਲਾਂ ਹੋਈਆਂ, ਪਰ ਪਿਆਰ ਮਿਲਿਆ ਨਹੀਂ ਵੋਟਾਂ ਦੇ ਰੂਪ ਦੇ ਵਿੱਚ। ਲੁਧਿਆਣਾ ਦਾ ਕੀ ਬਣਿਆ, ਕਿਹੜੇ ਕਿਹੜੇ ਹਲਕੇ ਤੋਂ ਕੌਣ ਪਿੱਛੇ ਰਿਹਾ, ਕੌਣ ਅੱਗੇ, ਇਹਦਾ ਵੀ ਜ਼ਰੂਰ ਜ਼ਿਕਰ ਕਰਿਓ
ਮੈਨੂੰ ਲੱਗਦਾ ਨਾ ਉਹਨਾਂ ਨੂੰ ਪੱਪੀਆਂ ਮਿਲੀਆਂ ਨਾ ਵੋਟਾਂ ਮਿਲੀਆਂ ਹੈਗੀਆਂ ਨਾ, ਉਹ ਤੇ ਇੱਜ਼ਤ ਹੀ ਮਸਾਂ ਬਚੀ ਹੈਗੀ। ਅਗਰ ਅਗਰ ਲੁਧਿਆਣਾ ਦੀ ਗੱਲ ਕੀਤੀ, ਲੁਧਿਆਣਾ ਇੱਕ ਆਪਣੇ ਆਪ 'ਚ ਬੜਾ ਖੂਬਸੂਰਤ ਆ ਜੀ।
ਜੀ।
ਜੇ ਪੰਜਾਬ ਸਰਕਾਰ ਨੂੰ ਸੌ ਰੁਪਈਏ ਰੋਜ਼ ਦੀ ਇਨਕਮ ਹੁੰਦੀ ਹੈ ਤੇ ਅੱਸੀ ਰੁਪਈਏ ਲੁਧਿਆਣਾ ਤੋਂ ਆਉਂਦੇ ਨੇ। ਸਾਡੀ ਪੰਜਾਬ ਦੀ ਆਰਥਿਕ ਰਾਜਧਾਨੀ ਲੁਧਿਆਣੇ ਨੂੰ ਕਿਹਾ ਜਾਂਦਾ ਹੈਗਾ ਔਰ ਉਸ ਹਲਕੇ ਦੇ ਵਿੱਚ ਪ੍ਰਵਾਸੀ ਭਾਈਚਾਰਾ ਬਹੁਤ ਵਸਦਾ, ਯੂਪੀ, ਬਿਹਾਰ, ਉੱਤਰਾਖੰਡ ਵੱਡੀ ਗਿਣਤੀ ਦੇ ਵਿੱਚ ਵੀਹ ਬਾਈ ਲੱਖ। ਲੇਕਿਨ ਸਭ ਤੋਂ ਜਿਹੜੇ ਇਹਦੇ ਨੌ ਹਲਕੇ ਆਉਂਦੇ ਨੇ ਵਿਧਾਨ ਸਭਾ ਲੁਧਿਆਣਾ ਲੋਕ ਸਭਾ ਹਲਕੇ ਦੇ ਵਿੱਚ, ਉਹਦੇ 'ਚ ਕਿਹੜੇ ਕਿਹੜੇ ਨੇ? Ludhiana East, Ludhiana Central, Ludhiana South, Ludhiana West, Ludhiana North, Atamnagar, Dakha, Gill ਤੇ ਜਗਰਾਉਂ। ਹੁਣ ਸੰਦੀਪ, ਇਹਨਾਂ ਹਲਕਿਆਂ ਦੇ ਵਿੱਚ ਇੱਕੋ ਐਮ ਐਲ ਏ ਸੀ ਸ਼੍ਰੋਮਣੀ ਅਕਾਲੀ ਦਲ ਦਾ ਮਨਪ੍ਰੀਤ ਸਿੰਘ ਯਾਲੀ, ਬਾਕੀ ਸਾਰੇ ਹਲਕਿਆਂ ਤੇ aam aadmi party ਦੇ ਐਮ ਐਲ ਏ ਸੀ।
ਜੀ
ਹੁਣ ਇਹਨਾਂ ਚੋਂ ਪੰਜ ਜਿਹੜੇ ਹਲਕੇ ਨੇ ਉਥੋਂ ਬੀਜੇਪੀ ਦੇ ਉਮੀਦਵਾਰ ਜਿੱਤੇ ਨੇ ਜਿਹੜੇ ਰਵਨੀਤ ਸਿੰਘ ਬਿੱਟੂ ਸਾਹਿਬ, ਤੇ ਚਾਰ ਹਲਕਿਆਂ ਤੇ ਜਿੱਤੀ ਆ ਕਾਂਗਰਸ।
ਜੀ ਜੀ
ਮਤਲਬ ਅਸ਼ੋਕ ਪਰਾਸ਼ਰ ਸਾਹਿਬ ਪੱਪੀ, ਜਿਹੜੇ ਕਹਿੰਦੇ ਕਿ ਮੈਨੂੰ ਲੋਕੀ ਤੇ ਪੱਪੀ ਨੂੰ ਪਿਆਰ ਬੜਾ ਮਿਲਦਾ ਹੈਗਾ, ਹੁਣ ਪੱਪੀ ਨੂੰ ਪੱਪੇ ਤੋਂ ਪੱਪੀ ਤੇ ਪੱਪੇ ਤੋਂ ਪਿਆਰ ਤੇ ਪੱਪੇ ਤੋਂ ਉਹਦੀ ਪਤੰਗ ਜਾਂ ਝਾੜੂ ਕੱਟਿਆ ਗਿਆ ਹੈਗਾ। ਇਸ ਕਰਕੇ ਅਕਾਲੀ ਦਲ ਦੀ ਵੀ ਇੱਥੇ ਜ਼ਮਾਨਤ ਜ਼ਬਤ ਹੋ ਗਈ ਆ, aam aadmi party ਦੀ ਬੁਰੇ ਹਾਲਾਤ ਹੋ ਗਏ ਨੇ। ਲੁਧਿਆਣਾ ਈਸਟ ਤੋਂ ਇਹਨਾਂ ਦੇ ਐਮ ਐਲ ਏ ਸੀ, ਉਹ ਹਾਰ ਗਏ। ਲੁਧਿਆਣਾ ਸੈਂਟਰਲ ਤੋਂ ਇਹਨਾਂ ਦੇ ਐਮ ਐਲ ਏ ਸੀ, ਉਹ ਹਾਰ ਗਏ।
ਜੀ
ਲੁਧਿਆਣਾ ਸਾਊਥ ਤੋਂ ਇਹਨਾਂ ਦੀ ਐਮ ਐਲ ਏ ਸੀ, ਉਹ ਹਾਰ ਗਏ। ਲੁਧਿਆਣਾ ਵੈਸਟ ਤੋਂ ਇਹਨਾਂ ਦੇ ਐਮ ਐਲ ਏ, ਉਹ ਹਾਰ ਗਏ। ਲੁਧਿਆਣਾ ਨਾਰਥ ਤੋਂ ਹਾਰ ਗਏ। ਔਰ ਖੁਦ ਅਸ਼ੋਕ ਪਰਾਸ਼ਰ ਪੱਪੀ ਆਪਣੇ ਹਲਕੇ ਚੋਂ ਹਾਰ ਗਏ ਨੇ। ਉਹ ਸਭ ਤੋਂ ਵੱਡੀ ਗੱਲ, ਅਸ਼ੋਕ ਪਰਾਸ਼ਰ ਪੱਪੀ ਜਾਂ ਜਿਹੜੇ ਉੱਥੇ ਦੂਜੇ ਉਹ ਰਜਿੰਦਰਪਾਲ ਕੌਰ ਛੀਨਾ, ਉਹ ਸਾਰੇ ਉਹ ਜਿਹੜੇ ਹਾਰ ਗਏ ਨੇ ਐਮ ਐਲ ਏ। ਮੇਰੇ ਖਿਆਲ ਜੇ ਤੁਹਾਡੇ ਕੋਲ ਦੂਜਾ ਰਜਿਸਟਰ ਹੋਊਗਾ ਉਹਨਾਂ ਦੇ ਆਪਾਂ ਪੜ੍ਹ ਦਿੰਦੇ ਕਿ ਕਿਹੜੇ ਕਿਹੜੇ ਐਮ ਐਲ ਏ ਸੀ ਹਲਕੇ ਦੇ ਵਿੱਚ, ਕਿਉਂਕਿ ਪਹਿਲੀ ਦਫਾ ਇਹ ਬਣੇ ਹੈਗੇ ਨੇ, ਉਹਨਾਂ ਦੀ ਜ਼ਿਕਰ ਕਰਦੇ ਜੇ ਸਾਡੇ ਕੋਲ ਲਿਸਟ ਹੋਈ ਤੇ।
ਜੀ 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 ਹੂੰ
ਪਰ ਇਹ ਜਿਹੜੇ ਜਿੰਨੇ ਵੀ ਲੁਧਿਆਣੇ ਤੋਂ ਐਮ ਐਲ ਏ ਸੀ ਨਾ, ਉਹ ਸਾਰੇ ਹਾਰੇ ਨੇ, ਇਹਨਾਂ ਦਾ ਜ਼ਿਕਰ ਆਪਾਂ ਬਾਅਦ ਚ ਕਰਾਂਗੇ।
ਜੀ ਜੀ
ਲੇਕਿਨ ਜਿੱਥੇ ਕਾਂਗਰਸ ਪਾਰਟੀ ਜਿੱਤੀ ਆ ਆਤਮਨਗਰ, ਉਹ ਉੱਥੋਂ ਕਾਂਗਰਸ ਪਾਰਟੀ ਜਿੱਤੀ ਆ।
ਜੀ
ਦਾਖਾ ਤੋਂ ਕਾਂਗਰਸ ਪਾਰਟੀ ਜਿੱਤੀ ਆ।
ਹੂੰ
ਗਿੱਲ ਤੋਂ ਇਹਨਾਂ ਦੇ ਐਮ ਐਲ ਏ ਸੀ, ਉੱਥੋਂ ਕਾਂਗਰਸ ਜਿੱਤੀ ਆ।
ਹੂੰ ਹੂੰ
ਜਗਰਾਉਂ ਤੋਂ ਸਰਬਜੀਤ ਕੌਰ ਮਾਨੂਕੇ, ਸਰਬਜੀਤ ਕੌਰ ਮਾਨੂਕੇ ਵੀ ਜਿਹੜੇ ਵਿਵਾਦਾਂ ਵਿੱਚ ਰਹੇ ਨੇ, ਜਿਹੜੇ ਇੱਕ ਐਨ ਆਰ ਆਈ ਦੀ ਕੋਠੀ ਤੇ ਕਬਜ਼ਾ ਕਰਨ ਦੇ ਇਹਨਾਂ ਦੇ ਇਲਜ਼ਾਮ ਲੱਗੇ, ਹਾਈ ਕੋਰਟ ਦੇ ਵਿੱਚ ਕੇਸ ਚੱਲਦਾ, ਉਹ ਹੋ ਸਕਦਾ ਕਿ ਇਸ ਮਸਲੇ ਤੇ ਸੀ ਬੀ ਆਈ ਦੀ ਜਾਂਚ ਵੀ ਦਿੱਤੀ ਜਾ ਸਕਦੀ, ਨੋਟਿਸ ਤੇ ਹੋਇਆ ਸੀ ਹਾਈ ਕੋਰਟ ਵੱਲੋਂ, ਉਹ ਹਾਰੇ ਨੇ। ਮਤਲਬ ਇੱਥੇ ਵੀ ਲੁਧਿਆਣੇ aam aadmi party ਦਾ ਸਫਾਇਆ ਹੋ ਚੁੱਕਾ, ਬੁਰੀ ਤਰ੍ਹਾਂ ਸਫਾਇਆ। ਇੱਕ ਵੀ ਐਮ ਐਲ ਏ ਲੁਧਿਆਣਾ ਤੋਂ aam aadmi party ਦਾ ਨਹੀਂ ਜਿੱਤਾ ਜਿੱਤਿਆ। ਨੌ ਵਿਧਾਨ ਸਭਾ ਹਲਕਿਆਂ ਦੇ ਵਿੱਚੋਂ ਦਾਖੇ ਨੂੰ ਛੱਡ ਕੇ, ਕੋਈ ਤੇ ਮਨਪ੍ਰੀਤ ਇਆਲੀ ਸੀ, ਉਹਨੂੰ ਛੱਡ ਕੇ ਬਾਕੀ ਸਾਰੇ ਹਲਕਿਆਂ ਦੇ ਵਿੱਚ aam aadmi party ਦਾ ਬੁਰਾ ਹਾਲ ਹੋਇਆ।
ਹੂੰ
ਤੇ ਰਵਨੀਤ ਸਿੰਘ ਬਿੱਟੂ ਪੰਜ ਹਲਕਿਆਂ ਤੋਂ ਲੀਡ ਲੈ ਕੇ ਜਾਣਾ ਉਹ ਆਪਣੇ ਆਪ 'ਚ ਵੱਡੀ ਗੱਲ ਹੈ, ਕਿਉਂਕਿ ਉਹ ਜੀ ਜੀ ਹਾਂ, ਲੁਧਿਆਣਾ ਈਸਟ ਤੋਂ ਈਸਟ ਤੋਂ ਉਹ ਹਾਰ ਗਏ।
ਲਿਸਟ ਲਿਸਟ ਸਾਂਝੀ ਕਰ ਦਿੰਦੇ ਆ ਜੀ ਜਿਹੜਾ ਤੁਸੀਂ ਜ਼ਿਕਰ ਕੀਤਾ ਸੀ। ਲੁਧਿਆਣਾ ਈਸਟ ਤੋਂ ਦਲਜੀਤ ਸਿੰਘ ਗਰੇਵਾਲ ਉਹ ਆਪਣੀ ਸੀਟ ਹਾਰ ਗਏ। ਲੁਧਿਆਣਾ ਸਾਊਥ ਤੋਂ ਰਜਿੰਦਰਪਾਲ ਕੌਰ ਸ਼ੀਨਾ, ਜਿਨ੍ਹਾਂ ਦੀ ਆਡੀਓ ਬੜੀ ਚਰਚਾ ਦਾ ਵਿਸ਼ਾ ਬਣੀ ਕਿ ਮੁੱਖ ਮੰਤਰੀ bhagwant mann ਬਿੱਟੂ ਦੇ ਨਾਲ ਬੜੀ ਦੋਸਤੀ ਹੈ, ਇਸ ਕਰਕੇ ਉਹਨਾਂ ਨੂੰ ਟਿਕਟ ਦਿੱਤੀ ਗਈ, ਉਹ ਤੇ ਹਾਰੇ ਹੀ ਪਏ ਆਪਣੇ, ਉਹ ਤਾਂ ਪਹਿਲਾਂ ਹੀ ਮੰਨ ਚੁੱਕੇ ਸੀ ਲੁਧਿਆਣਾ ਸਾਊਥ ਵਾਲੇ ਬੀਬਾ ਰਜਿੰਦਰਪਾਲ ਕੌਰ ਸ਼ੀਨਾ। ਆਤਮਨਗਰ ਤੋਂ ਕੁਲਵੰਤ ਸਿੰਘ ਸੰਧੂ, ਉਹਨਾਂ ਨੇ ਆਪਣੀ ਸੀਟ ਗਵਾ ਲਈ। ਲੁਧਿਆਣਾ ਸੈਂਟਰਲ ਤੋਂ ashok parashar pappi ਖੁਦ ਉਮੀਦਵਾਰ, ਉਹ ਹਾਰ ਗਏ। ਲੁਧਿਆਣਾ ਵੈਸਟ ਤੋਂ ਗੁਰਪ੍ਰੀਤ ਗੋਗੀ ਜਿਹੜੇ ਆ ਉਹ ਹਾਰ ਜਾਂਦੇ ਆਪਣੀ ਸੀਟ। ਲੁਧਿਆਣਾ ਨਾਰਥ ਤੋਂ ਮਦਨ ਲਾਲ ਬੱਗਾ ਜਿਹੜੇ ਨੇ ਉਹ ਵੀ ਬੜੇ ਚਰਚਾ ਦਾ ਵਿਸ਼ਾ ਚ ਰਹਿੰਦੇ ਨੇ, ਉਹ ਆਪਣੀ ਸੀਟ ਹਾਰ ਗਏ। ਗਿੱਲ ਜਿਹੜਾ ਕਿ ਰਿਜ਼ਰਵ ਹਲਕਾ ਹੈ, ਜੀਵਨ ਸਿੰਘ ਸੰਘੋਵਾਲ ਜਿਹੜੇ ਕੀ ਹੈ ਉਹ ਹਾਰ ਗਏ। ਦਾਖਾ ਤੋਂ ਤਾਂ ਮਨਪ੍ਰੀਤ ਸਿੰਘ ਇਆਲੀ ਦਾ ਜ਼ਿਕਰ ਅਸੀਂ ਕਰ ਹੀ ਦਿੱਤਾ, ਤੇ ਜਗਰਾਉਂ ਵੀ ਰਿਜ਼ਰਵ ਸੀਟ ਹੈ ਜਿੱਥੇ ਕਿ ਸਰਬਜੀਤ ਕੌਰ ਮਾਣੂਕੇ ਵੀ ਆਪਣੀ ਸੀਟ ਬਚਾ ਨਹੀਂ ਸਕੇ।
ਉਹ ਕਹਿੰਦੇ ਰਾਜਾ ਅਮਰਿੰਦਰ ਸਿੰਘ ਵੜਿੰਗ ਦਾ ਦੇਖੋ ਗਿੱਦੜਬਾਹੇ ਤੋਂ ਆ ਕੇ ਜਿੱਤਣਾ, ਇੱਕ ਤੋਂ ਪਾਰਟੀ ਦੇ ਪ੍ਰਧਾਨ ਸੀ, ਵਰਕਰ ਲਾਮ ਭਾਰਤ ਭੂਸ਼ਣ ਆਸ਼ੂ ਦਾ ਸਾਥ ਰਿਹਾ।
ਹੂੰ
ਔਰ ਕੱਲ ਜਦੋਂ ਸਾਰਾ ਪਰਿਵਾਰ ਸਰਟੀਫਿਕੇਟ ਲੈਣ ਗਿਆ ਤੇ ਰਵਨੀ ਰਾਜਾ ਅਮਰਿੰਦਰ ਸਿੰਘ ਵੜਿੰਗ ਨੇ ਖਾਸ ਕਰਕੇ ਦੋ ਭਰਾਵਾਂ ਦਾ ਜ਼ਿਕਰ ਕੀਤਾ, ਬੈਂਸ ਬ੍ਰਦਰ।
ਹੂੰ
ਬੈਂਸ ਬ੍ਰਦਰ ਦਾ ਮੈਨੂੰ ਲੱਗਦਾ ਕਿ ਸੰਜੀਵਨੀ ਬੂਟੀ ਸੀ ਰਾਜਾ ਅਮਰਿੰਦਰ ਸਿੰਘ ਵੜਿੰਗ ਕਰਨ, ਕਿਉਂਕਿ ਉਹ ਹਾਂ ਉਹ ਦੋ ਹਲਕੇ ਜਿਹੜੇ ਆਤਮ ਆਤਮਨਗਰ ਆ ਉੱਥੋਂ ਉਹਨਾਂ ਨੂੰ ਮਿਲੀ ਹੈਗੀ, ਉਹ ਦੋਨਾਂ ਭਰਾਵਾਂ ਦੇ ਕਰਕੇ ਮਿਲੀ, ਤਾਂ ਹੀ ਉਹਨਾਂ ਦਾ ਸ਼ੁਕਰੀਆ ਕੀਤਾ।
ਹੂੰ ਕਿਉਂਕਿ ਜਿੰਨੀ ਕੁ ਲੀਡ ਮਿਲੀ ਹੈ ਉਹ ਬੈਂਸ ਬ੍ਰਦਰ ਕਰਕੇ ਹੀ ਹੈ। ਹੂੰ
ਔਰ ਇੱਕ ਕਿਤੇ ਨਾ ਕਿਤੇ ਭਾਰਤ ਭੂਸ਼ਣ ਆਸ਼ੂ ਨੂੰ ਵੀ ਮਨਾਉਣ ਦੇ ਵਿੱਚ ਕਾਮਯਾਬ ਰਹੇ। ਇੱਕ ਕਾਂਗਰਸ ਪਾਰਟੀ ਦੀ ਉੱਥੇ ਗੁੱਟਬਾਜੀ ਨਹੀਂ ਦਿਖੀ, ਦੂਜਾ ਬਿੱਟੂ ਦਾ ਉੱਥੇ ਬਹੁਤ ਜ਼ਿਆਦਾ ਵਿਰੋਧ ਸੀ ਪਿੰਡਾਂ ਦੇ ਵਿੱਚ।
ਹੂੰ
ਇੱਕ ਉਹ ਕਾਂਗਰਸ ਛੱਡ ਕੇ ਭਾਰਤੀ ਜਨਤਾ ਪਾਰਟੀ ਚਲੇ ਗਏ, ਜਿਹੜਾ ਕਾਡਰ ਉਹ ਰਵਨੀਤ ਸਿੰਘ ਬਿੱਟੂ ਤੋਂ ਨਾਰਾਜ਼ ਹੋ ਗਿਆ, ਖਫਾ ਹੋ ਗਿਆ। ਔਰ ਇੱਕ ਜਿਹੜੇ ਗੱਲ ਕੀਤੀ ਨਾ ਰਾਜਾ ਅਮਰਿੰਦਰ ਸਿੰਘ ਵੜਿੰਗ ਨੇ ਕਿ ਇਹ ਫੋਨ ਵੀ ਨਹੀਂ ਚੱਕਦਾ ਰਿਹਾ, ਮੈਂ ਤੁਹਾਡੇ ਫੋਨ ਚੱਕਿਆ ਕਰੂੰਗਾ, ਉਹ ਜਿਹੜੀ ਲੋਕਾਂ ਦੇ ਵਿੱਚ ਕਿਉਂਕਿ ਯਕੀਨ ਸੀ, ਰਵਨੀਤ ਸਿੰਘ ਬਿੱਟੂ ਅਕਸਰ ਫੋਨ ਕਿਸੇ ਦਾ ਵੀ ਨਹੀਂ ਸੀ ਚੱਕਦੇ।
ਹੂੰ
ਹਾਂ, ਜਦੋਂ ਉਹਨੂੰ ਲੋੜ ਹੁੰਦੀ ਸੀ ਚੱਕਦੇ, ਜੇ ਉਹਨੂੰ ਲੋੜ ਹੁੰਦੀ ਤੇ ਪੈਰੀ ਹੱਥ ਵੀ ਲਾ ਦਿੰਦੇ ਸੀ ਸਾਰਿਆਂ ਦੇ, ਪਰ ਉਸ ਤੋਂ ਬਾਅਦ ਫੋਨ ਨਹੀਂ ਚੱਕਦੇ।
ਹੂੰ
ਇਹ ਉਹਦੇ 'ਚ ਕਮਜ਼ੋਰੀ ਲਾ ਲਓ ਜਾਂ ਪਤਾ ਨਹੀਂ ਸਿਆਸੀ ਲੀਡਰ ਹੀ ਹੈ ਕਿ ਲੋੜ ਪੈਣ ਤੇ ਫੋਨ ਚੱਕਦੇ, ਨਹੀਂ ਤੇ ਨਹੀਂ ਚੱਕਦੇ। ਇਹ ਵੀ ਇੱਕ ਵਜ੍ਹਾ ਜੋ ਰਾਜਾ ਅਮਰਿੰਦਰ ਸਿੰਘ, ਹਾਲਾਂਕਿ ਰਵਨੀਤ ਸਿੰਘ ਰਾਜਾ ਅਮਰਿੰਦਰ ਸਿੰਘ ਵੜਿੰਗ ਨੂੰ ਹਰਾਉਣ ਵਾਸਤੇ ਬੜੇ ਲੋਕਾਂ ਦਾ ਜ਼ੋਰ ਲੱਗਾ ਸੀ, ਉਹ ਵੱਡੀ ਵਜ੍ਹਾ ਰਹੀ।
ਹੂੰ ਹੂੰ
ਇੱਕ ਜਿਹੜੀ ਸਭ ਤੋਂ ਇੰਟਰਸਟਿੰਗ ਗੱਲ ਆ ਸੰਦੀਪ, ਕਿ ਜਿਹੜਾ ਸਿਆਸੀ ਨਵਾਂ ਸ਼ਰੀਕ ਬਣਿਆ ਸੀ ਨਾ ਰਾਜਾ ਅਮਰਿੰਦਰ ਸਿੰਘ ਵੜਿੰਗ ਦਾ, ਉਹ ਸੀ ਕਮਲਜੀਤ ਸਿੰਘ ਬਰਾੜ।
ਜੀ ਜੀ
ਕਮਲਜੀਤ ਸਿੰਘ ਬਰਾੜ ਨੇ ਵੀ ਆ ਕੇ ਰਾਜਾ ਅਮਰਿੰਦਰ ਸਿੰਘ ਵੜਿੰਗ ਦੇ ਹੱਕ ਦੇ ਨਹੀਂ ਵਿਰੋਧ ਵਿੱਚ ਬਹੁਤ ਜ਼ਿਆਦਾ ਪ੍ਰਚਾਰ ਕੀਤਾ, ਕਿਉਂਕਿ ਉਹ ਖੁਦ ਆਜ਼ਾਦ ਉਮੀਦਵਾਰ ਦੇ ਤੌਰ ਤੇ ਲੜੇ ਔਰ ਉਹ ਆ ਕੇ ਚੁਤਾਲੀ ਹਜ਼ਾਰ ਵੋਟਾਂ ਲੈ ਗਏ ਨੇ।
ਹੂੰ
ਮੈਨੂੰ ਲੱਗਦਾ ਉਹ ਵੀ ਕਾਂਗਰਸ ਦੀਆਂ ਜੇ ਯੂਥ ਦੀਆਂ ਵੋਟਾਂ ਨੇ, ਕਿਉਂਕਿ ਯੂਥ ਦਾ ਉਹ ਵੀ ਵੱਡਾ ਇੱਕ ਲੀਡਰ ਨਾਮ ਆ, ਉਹ ਕਿਤੇ ਨਾ ਕਿਤੇ ਉਹ ਵੀ ਡੰਟ ਪਿਆ ਰਾਜਾ ਅਮਰਿੰਦਰ ਸਿੰਘ ਵੜਿੰਗ ਨੂੰ, ਨਹੀਂ ਤੇ ਸ਼ਾਇਦ ਇਹ ਮਾਰਜਨ ਜ਼ਿਆਦਾ ਵੀ ਹੋ ਸਕਦਾ।
ਹੂੰ
ਔਰ ਬਿੱਟੂ ਨੂੰ ਲੋਕਾਂ ਨੇ ਲਾਈਕ ਨਹੀਂ ਕੀਤਾ। ਹਾਂ, ਹਾਲਾਂਕਿ ਅਮਿਤ ਸ਼ਾਹ ਸਾਹਿਬ ਨੇ ਸਪੈਸ਼ਲ ਆ ਕੇ ਰੈਲੀ ਕੀਤੀ ਕਿ ਮੇਰਾ ਪਿਛਲੇ ਪੰਜ ਸਾਲ ਪੁਰਾਣਾ ਯਾਰ ਆ, ਤੁਸੀਂ ਇਹਨੂੰ ਜਿਤਾ ਕੇ ਪਾਰਲੀਮੈਂਟ ਭੇਜ ਦਿਓ ਤੇ ਮੈਂ ਇਹਨੂੰ ਵੱਡਾ ਬੰਦਾ ਬਣਾ ਦਾਂਗਾ।
ਹੂੰ
ਉਹ ਵਿਚਾਰਾ ਹੁਣ ਤਿੰਨ ਵਾਰਾਂ ਦਾ ਐਮਪੀ, ਹੁਣ ਸਾਬਕਾ ਐਮਪੀ ਆ।
ਜਦੋਂ ਜਦੋਂ ਤੱਕ ਤੁਸੀਂ ਐਮਪੀ ਹੈ, ਤੁਹਾਡੇ ਕੋਲ ਸੱਤਾ ਉਦੋਂ ਹੀ ਆ। ਜਿਹਦੇ ਜਦੋਂ ਤੁਹਾਡੇ ਅੱਗੇ ਸਾਬਕਾ ਲੱਗ ਜੇ ਨਾ, ਫਿਰ ਤੁਸੀਂ ਸਮਝੋ ਵੀ ਤੁਹਾਡੀ ਸਿਆਸਤ ਦੇ ਵਿੱਚ ਉਹ ਚੜ੍ਹਦੀ ਕਲਾ ਨਹੀਂ ਰਹਿੰਦੀ ਜੋ ਤੁਸੀਂ ਸਿਟਿੰਗ ਐਮਐਲਏ ਜਾਂ ਸਿਟਿੰਗ ਐਮਪੀ ਦੇ ਤੌਰ ਤੇ ਹੁੰਦੇ ਨੇ।
ਜੀ ਜੀ।